ਦੱਸ ਦੇਣਾ ਚਾਹੁੰਦਾ ਕਿ ਪੰਜਾਬੀ ਨਾ ਡਰੇ ਨੇ ਤੇ ਨਾ ਕਿਸੇ ਨੂੰ ਡਰਾਉਂਦੇ ਨੇ। ਸਾਡੇ ਮੇਅਰ ਦੇ ਉੱਤੇ ਇਹਨਾਂ ਨੇ ਜਿਹੜਾ ਰੇਡ ਕੀਤਾ, ਕਾਂਗਰਸ ਪਾਰਟੀ ਆਪਣੇ ਮੇਅਰ ਦੇ ਨਾਲ ਪੂਰੀ ਖੜੀ ਆ ਔਰ ਸਾਡਾ ਮੇਅਰ ਇਹੋ ਜਿਹਾ ਜਿਹਨੇ ਬਟਾਲੇ ਦੀ ਸੇਵਾ ਕੀਤੀ, ਬਟਾਲੇ ਦੀ ਨੁਹਾਰ ਬਦਲੀ ਔਰ ਇੱਥੋਂ ਤੱਕ ਕਿ ਜਿਹੜੇ ਟੈਂਡਰ ਹੋਏ ਜਿੰਨੇ ਵੀ, ਮੈਂ ਬਹੁਤ ਹੈਰਾਨ ਹੋਇਆ ਕਿ 25% ਲੈਸ ਤੇ ਟੈਂਡਰ ਹੁੰਦੇ ਰਹੇ ਨੇ, ਅਬਵ ਕੋਈ ਟੈਂਡਰ ਨਹੀਂ ਹੋਇਆ। ਤੇ ਇਹ ਜਿਹੜੇ ਬੁਖਲਾਹਟ ਚ ਆ ਗਏ ਨੇ, ਕੱਲ੍ਹ ਦੀ ਜਦੋਂ ਰੈਲੀ ਵੇਖੀ, ਬਟਾਲੇ ਦੇ ਵਿੱਚੋਂ ਧੱਜੀਆਂ ਉਡਾ ਦਿੱਤੀਆਂ ਇਹਨਾਂ ਨੇ ਬੀਜੇਪੀ ਦੀਆਂ, ਤੇ ਸ਼ਾਮ ਨੂੰ ਸਾਡੇ ਮੇਅਰ ਦੇ ਘਰ ਦੇ ਉੱਤੇ ਸਵੇਰੇ ਹੀ ਰੇਡ ਕਰ ਦਿੱਤਾ। ਇਹ ਨਾਦਰਸ਼ਾਹੀ ਹੁਕਮ ਇਹ ਕਦੀ ਨਹੀਂ ਚੱਲਣਗੇ। ਤੁਸੀਂ ਸੁਣਿਆ ਹੋਣਾ ਕਿ ਜਦੋਂ ਅਕਬਰ ਜਾਣ ਲੱਗਾ, ਉਹ ਸਿਕੰਦਰ ਜਾਣ ਲੱਗਾ ਸੀ, ਕਹਿੰਦਾ ਮੇਰੇ ਪੈਰ ਵੀ ਨੰਗੇ ਕਰ ਦਿਓ, ਮੇਰੇ ਹੱਥ ਵੀ ਨੰਗੇ ਕਰ ਦਿਓ, ਕਿ ਮੈਂ ਆਪਣੇ ਪੈਰਾਂ ਤੇ ਚੱਲ ਕੇ ਜਾ ਨਹੀਂ ਜਾ ਰਿਹਾ ਤੇ ਮੇਰੇ ਹੱਥ ਵੀ ਖਾਲੀ ਨੇ। ਮੇਰੇ ਬੀਜੇਪੀ ਵਾਲਿਓ, ਇਹ ਤੁਹਾਡੀਆਂ ਘਿਨਾਉਣੀਆਂ ਹਰਕਤਾਂ, ਮੈਂ ਤੁਹਾਨੂੰ ਆਪਣੇ ਵਰਕਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਰਾਜਸਥਾਨ 'ਚ ਸੀ, ਮੇਰਾ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਔਰ ਉਹਦੇ ਘਰ ਦੇ ਉੱਤੇ ED ਨੇ ਰੇਡ ਕੀਤੀ ਡਿਊਰਿੰਗ ਇਲੈਕਸ਼ਨ। ਤੇ ਜਿਸ ਵੇਲੇ ਮੈਂ ਉੱਥੇ ਬੋਲਿਆ, ਮੈਂ ਕਿਹਾ ਪ੍ਰਧਾਨ ਜੀ, ਅੱਜ ਇਹ ਹੋ ਗਿਆ, ਤੁਸੀਂ ਜਿੱਥੇ 5000 ਤੇ ਜਿੱਤਣਾ ਸੀ, ਅੱਜ ਤੁਸੀਂ 25,000 ਤੇ ਜਿੱਤੋਗੇ ਤੇ 28,000 ਤੇ ਜਿੱਤ ਗਏ, ਉਹ ਨਿਕਲਿਆ। ਇਹ ਤੋਂ ਬਟਾਲੇ ਦੇ ਵਿੱਚ ਇਹੋ ਜਿਹੇ ਜੇ ਕਰਨਗੇ, ਬਟਾਲੇ ਦੇ ਵਿੱਚ ਇਹੋ ਜਿਹੀ ਹਿੰਦੂ ਸਿੱਖ ਭਾਈਚਾਰਕ ਸਾਂਝ ਆ। ਜਿਸ ਵੇਲੇ ਅਕਾਲੀਆਂ ਨੇ ਬਟਾਲੇ ਦਾ ਘਿਰਾਓ ਕੀਤਾ ਸੀ, ਇੱਥੇ ਬੱਚੇ ਕਈ ਕਈ ਦਿਨ ਦੁੱਧ ਤੋਂ ਬਿਨਾਂ ਰਹੇ, ਜਿਹੜੇ ਪਸ਼ੂ ਸੀਗੇ ਉਹ ਪੱਠਿਆਂ ਤੋਂ ਬਿਨਾਂ ਮਰ ਗਏ। ਉਸ ਵੇਲੇ ਭਾਈਚਾਰਕ ਸਾਂਝ ਨਹੀਂ ਟੁੱਟੀ ਤੇ ਅੱਜ ਵੀ ਸਾਰਾ ਬਟਾਲਾ ਨਹੀਂ, ਪੂਰਾ ਗੁਰਦਾਸਪੁਰ ਡਿਸਟ੍ਰਿਕਟ ਅਸੀਂ ਆਪਣੇ ਭਰਾ, ਆਪਣੇ ਮੇਅਰ ਦੇ ਪਿੱਛੇ ਖੜੇ ਆ, ਇਹਦੇ ਨਾਲ ਚੱਟਾਨ ਵਾਂਗ ਖੜੇ ਆ। ਤੇ ਆ ਜਿਹੜੀ ED ਆ, ਇਨਕਮ ਟੈਕਸ, ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਕੰਮ ਹੈ ਇਨਸਾਫ ਕਰਨਾ, ਕਿਸੇ ਦੇ ਤੋਤੇ ਨਾ ਬਣੋ। ਇਹ ਤੋਤੇ ਬਣ ਕੇ ਆਏ ਨੇ ਔਰ ਅਸੀਂ ਨਾਲ ਖੜੇ ਆ, ਅਸੀਂ ਤੇਜੇ ਦੇ ਨਾਲ ਖੜੇ ਆ, ਤੇਜੇ ਦੇ ਚਟਾਨ ਵਾਂਗ ਖੜੇ ਆ, ਉਹਦੀ ਵਾਹ ਵੱਲ ਨਹੀਂ ਕੋਈ ਵੇਖ ਸਕਦਾ। ਇਹ ਅਸੀਂ ਇਸ ਕਰਕੇ ਇਨਕਮ ਟੈਕਸ ਦੀ ਰੇਡ ਆ। ਕੋਈ ਨਹੀਂ, ਇੱਥੇ ਸਾਰੀਆਂ ਹੀ ਆਉਣਗੀਆਂ। ਲੂਥਰਾ, ਤੇਰੇ ਘਰ ਵੀ ਆ ਸਕਦੀ ਆ, ਤੂੰ ਬਹੁਤੇ ਸਵਾਲ ਨਾ ਕਰੀਂ ਅੱਜ।
ਰੰਧਾਵਾ ਸਾਹਿਬ, ਕਿੰਨੇ ਕਿੰਨੇ ਜਗ੍ਹਾ ਤੇ ਰੇਡ ਹੋਈ ਆ?
ਮੈਨੂੰ ਨਹੀਂ ਸਰਵਣ, ਇਹ ਤੁਹਾਨੂੰ ਮੈਂ ਪੱਤਰਕਾਰਾਂ ਨੂੰ ਕਹਿਣ ਦਿਆ, ਤੁਹਾਡੇ ਛੋਟੇ ਚੈਨਲ ਨੇ ਤੇ ਤੁਸੀਂ ਹਿਸਾਬ ਕਿਤਾਬ ਨਾਲ ਚਲੋ, ਤੁਹਾਡੇ ਵੀ ED ਤੁਰ ਪੈਣੀ ਜੇ ਤੇ ਤੁਹਾਡੇ ਤੋਂ ਲੱਭਣਾ ਹੀ ਕੱਖ ਨਹੀਂ।